ਸਾਰਾ ਜਿਹੇ ਇੱਥੇ ਬੇਲਰ ਮਿਲਨੀ ਮਾਲਕ ਮਿਲਨੀ ਲ- ਲਗਾਈ ਗਈ ਹੈ, ਸਾਰੇ ਬਾਹਰੋਂ ਦੂਰੋਂ ਦੂਰੋਂ ਆਏ ਨੇ। ਐਗਰੀਜ਼ੋਨ ਦੀਆਂ ਬਹੁਤ ਮਸ਼ੀਨਾਂ ਹੈ। ਕੀ ਕੰਮ ਹੈ ਇਹਨਾਂ ਦਾ, ਕਿਸ ਲਈ ਸਾਰਾ ਕੁਝ ਇਹ ਕੀਤਾ ਗਿਆ ਹੈ?
ਇਹ ਸਰ ਤੁਹਾਡਾ ਸਵਾਲ ਬੜਾ ਵਧੀਆ ਹੈ। ਇਹ ਜਿਹੜਾ ਪਹਿਲਾਂ ਤਾਂ ਬੇਲਰ ਦੀ ਜਦੋਂ ਹੋਂਦ ਹਿੰਦੁਸਤਾਨ ਦੇ ਵਿੱਚ ਹੋਈ ਹੈ, ਵਾਤਾਵਰਨ ਨੂੰ ਦੇਖਦੇ ਹੋਏ ਹੋਈ ਹੈ। ਵਾਤਾਵਰਨ ਨੂੰ ਬਚਾਉਣ ਵਾਸਤੇ ਸਰਕਾਰ ਨੇ ਬਹੁਤ ਇਹਦੇ ਉੱਤੇ ਸਬਸਿਡੀ ਦੀਆਂ ਸਕੀਮਾਂ ਕੱਢੀਆਂ, ਪੰਜਾਹ ਪਰਸੈਂਟ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਕੱਢੀਆਂ। ਪਰ ਇਹ ਵਾਤਾਵਰਨ ਦੇ ਨਾਲ ਨਾਲ ਇਹ ਹੁਣ ਜ਼ਿਮੀਂਦਾਰ ਵਾਸਤੇ, ਕਿਸਾਨਾਂ ਵਾਸਤੇ ਇੰਨਾ ਇੱਕ ਲਾਹੇਵੰਦ ਧੰਦਾ ਬਣ ਚੁੱਕੀ ਹੈ। ਇਹ ਸਮਝ ਲਓ ਹੁਣ ਖੇਤਾਂ ਦੇ ਵਿੱਚੋਂ ਪਰਾਲੀ ਦੀਆਂ ਗੱਠਾਂ ਨਹੀਂ, ਇੱਕ ਸੋਨੇ ਦੀਆਂ ਗੱਠਾਂ ਚੱਕਣ ਵਾਲੀ ਮਸ਼ੀਨ ਬਣ ਗਈ ਹੈ। ਤੇ ਇਹਦੇ ਤੋਂ ਐਥਨੋਲ, ਵਾਯੂਮੰਡਲ, ਈਵਨ ਕਿ ਭੱਠਿਆਂ ਵਾਸਤੇ ਵੀ ਗੱਟੀਆਂ, ਬੇਲਰ ਚਲਾਉਣ ਵਾਸਤੇ ਵੀ। ਸ਼ਰਮਾ ਜੀ ਨੇ ਸਾਡੇ ਮਿੱਤਰ ਨੇ, ਇਹਨਾਂ ਇਹਨਾਂ ਦੀ ਅੱਜ ਏਜੰਸੀ ਦਾ ਇੱਥੋਂ ਦਾ ਇਨੌਗਰੇਸ਼ਨ ਹੈ, ਉਦਘਾਟਨ ਹੈ। ਇਹਨਾਂ ਨੇ ਐਗਰੀਜ਼ੋਨ ਦੀ ਏਜੰਸੀ ਇੱਥੇ ਭਿੱਖੀ ਦੇ ਵਿੱਚ ਲਈ ਹੈ। ਇਹ ਪਿਛਲੇ ਕਈ ਸਾਲਾਂ ਤੋਂ ਪਰਾਲੀ ਇਕੱਠੀ ਕਰਨ ਦੇ ਖਿਡਾਰੀ ਨੇ, ਇਹ ਪੰਜਾਬ ਦੇ ਵਿੱਚ ਨੰਬਰ ਵਨ ਦੇ ਉੱਤੇ ਨੇ। ਜ਼ਿਆਦਾ ਪਰਾਲੀ ਵਾਲੇ ਤੁਹਾਨੂੰ ਇਹ ਦੱਸ ਪਾਣਗੇ, ਪਰ ਜਿਹੜੀ ਸਾਡੀ ਬੇਲਰ ਮਸ਼ੀਨ ਹੈ ਮੈਂ ਉਹਦੇ ਬਾਰੇ ਦੱਸ ਸਕਦਾ, ਰੈਕ ਮਸ਼ੀਨ ਬਾਰੇ ਦੱਸ ਸਕਦਾ ਵੀ ਇਹ ਸਾਡੀ ਜਿਹੜੀ ਬੇਲਰ ਮਸ਼ੀਨ ਹੈ ਇਹ ਅਪਰੋਕਸੀਮੇਟਲੀ ਪੱਚੀ ਕਿਲੋ ਤੋਂ ਲੈ ਕੇ ਪੈਂਤੀ ਕਿਲੋ ਤੱਕ ਦੀ ਗੱਠ ਬਣਾ ਦਿੰਦੀ ਹੈ। ਤੇ ਸਾਡੇ ਕੋਲੇ ਸਰਵਿਸ ਦਾ ਬਹੁਤ ਉਚਿਤ ਪ੍ਰਬੰਧ ਹੈ। ਬੇਲਰ ਇਹ ਇੱਕ ਜਿਹੜਾ ਸਾਨੇ ਬੇਲਰ ਇੱਥੇ ਲੈ ਕੇ ਆਇਆ, ਇੱਕ ਨਾ ਖਰਾਬ ਹੋਣ ਵਾਲੀ ਮਸ਼ੀਨ ਹੈ, ਜਿਹੜੀਆਂ ਕਿ ਕਿਸਾਨਾਂ ਵਾਸਤੇ ਲਾਹੇਵੰਦ ਧੰਦਾ ਬਣੂਗੀ। ਨਹੀਂ ਨਹੀਂ ਆਮ ਤੌਰ ਤੇ ਫੀਲਡ ਦੇ ਵਿੱਚ ਖੜੀਆਂ ਰਹਿੰਦੀਆਂ ਨੇ। ਤੁਸੀਂ ਸਾਡੀਆਂ ਜੇ ਇੱਧਰ ਕੈਮਰਾ ਘੁਮਾ ਕੇ ਦੇਖੋ ਤਾਂ ਸਾਡੀਆਂ ਸਰਵਿਸ ਵੀ, ਸਾਨੇ ਇੱਕ ਵਰਕਸ਼ਾਪ ਵੀ ਖੇਤਾਂ ਦੇ ਵਿੱਚ ਚੱਕ ਲਿਆਂਦੀ ਹੈ। ਤੁਸੀਂ ਇਹਦੇ ਵਿੱਚ ਖਰਾਦ machine, welding set, generator, drill machine, ਸਾਰੀਆਂ ਮਸ਼ੀਨਾਂ ਸਾਡੀਆਂ ਇਹਦੇ ਵਿੱਚ ਫਿੱਟ ਨੇ। ਜੇ ਕਿਸੇ ਜ਼ਿਮੀਂਦਾਰ ਨੂੰ ਸਰਵਿਸ ਦੀ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਉਸੇ ਮੌਕੇ ਉੱਥੇ ਪ੍ਰੋਵਾਈਡ ਕਰਕੇ ਦਿੰਨੇ ਆ ਤੇ ਚੌਵੀ ਘੰਟੇ ਸੱਤ ਦਿਨ ਸਪੇਅਰ ਪਾਰਟ ਇਹਦਾ ਅਵੇਲੇਬਲ ਹੈ। ਜ਼ਿਆਦਾ ਤਾਂ ਮੈਂ ਸ਼ਰਮਾ ਜੀ ਨੂੰ ਕਹੂੰਗਾ ਵੀ ਇਹ ਪਰਾਲੀ ਵਾਲੇ ਤੁਹਾਨੂੰ ਦੱਸਣ ਇਹ।
ਕੀ ਤੁਸੀਂ ਪਰਾਲੀ ਬਾਰੇ ਕੀ ਕਹਿਣਾ ਚਾਹੋਗੇ, ਕਿਵੇਂ ਇਹ ਸਾਂਭਣਗੀਆਂ, ਕਿਵੇਂ ਇਲਾਕੇ ਨੂੰ ਇਹ ਪ੍ਰਦੂਸ਼ਣ ਰਹਿਤ ਹੋਊਗਾ?
ਇਹ ਇੱਕ ਸਿਆਣੇ ਕਹਿੰਦੇ ਨੇ ਵੀ ਜਿਹਦਾ ਰੰਗ ਬੈਂਗਣੀ ਉੱਗੜਦੀ ਹੈ ਜਦੋਂ, ਉਹ ਕੋਈ ਰੰਗ ਹੁੰਦਾ ਇੱਕ, ਵੀ ਪਰਾਲੀ ਦਾ ਰੰਗ ਸੋਨੇ ਵਰਗਾ ਹੈ। ਜੇਕਰ ਕਿਸਾਨਾਂ ਨੂੰ ਦੇ ਸਹੀ ਸਮ ਇਹ ਗੱਲ ਆ ਗਈ ਤਾਂ ਇੱਕ ਦਿਨ ਉਹ ਇਹ ਸੋਨਾ ਖੇਤਾਂ 'ਚੋਂ ਉੱਠ ਕੇ ਉਹਨਾਂ ਦੀ ਜੇਬ ਤੱਕ ਚਲਾ ਜਾਣਾ। ਵਾਤਾਵਰਨ ਨੂੰ ਨ- ਦੋ ਕੰਮ ਹੋਣੇ, ਵਾਤਾਵਰਨ ਨੂੰ ਬਚਾਇਆ ਜਾਊਗਾ, ਹਰ ਘੰਟੇ ਕਮਾਈ, ਹਰ ਮਿੰਟ ਕਮਾਈ, ਕਿਸਾਨ ਇਹਦੇ ਨਾਲ ਖੁਸ਼ਹਾਲ ਹੋਣਗੇ, ਕਰਜ਼ਿਆਂ ਤੋਂ ਮੁਕਤ ਹੋਣਗੇ।
ਤੇ ਸਾਡੀ ਆਉਣ ਵਾਲੀ ਜਿਹੜੀ ਪਨੀਰੀ ਹੈ, ਉਹ ਆ ਦਮੇ ਦੇ ਰੋਗਾਂ ਤੋਂ, ਲੀਵਰ ਦੇ ਰੋਗਾਂ ਤੋਂ, ਜਿਨ੍ਹਾਂ ਨੂੰ ਜੰਮਦਿਆਂ ਨੂੰ ਪੀਲੀਆ ਹੁੰਦਾ, ਉਹਨਾਂ ਤੋਂ ਵੀ ਮੁਕਤ ਹੋਣਗੇ। ਸੋ ਵਾਤਾਵਰਨ ਨੂੰ ਬਚਾਉਣ ਵਾਸਤੇ ਅਸੀਂ ਜੋ ਵੀ ਸਾਡੀ ਗੱਲ ਸੁਣਦਾ, ਕਿਤੇ ਵੀ ਸੁਣਦਾ, ਸਾਡੇ ਨਾਲ ਸੰਪਰਕ ਕਰ ਸਕਦਾ। ਜੇਕਰ ਉਹ ਬੇਲਰ ਚਲਾਉਣਾ ਚਾਹੁੰਦਾ ਵੀ ਉਸ ਦੇ ਨੇੜੇ ਡੰਪ ਕੋਈ ਡੰਪ ਲੱਗਿਆ ਜਾਂ ਨਾ ਲੱਗਿਆ, ਜੇ ਨਹੀਂ ਲੱਗਿਆ ਤਾਂ ਤਾਂ ਵੀ ਅਸੀਂ ਫੈਸਿਲਿਟੀ ਦੇ ਰਹੇ ਹਾਂ। ਇਸ ਵਾਰ ਇਹ ਫੈਸਿਲਿਟੀ ਦੇ ਰਹੇ ਹਾਂ ਵੀ ਕੋਈ ਆਦਮੀ ਜਿੱਥੇ ਦਿਲ ਕਰੇ ਉੱਥੇ ਹੀ ਡੰਪ ਲਾ ਲੇ, ਸਾਡੇ ਕਹਿੰਦਾ ਚੁਆਰੇ ਤੇ ਲਾ ਲੇ, ਅਸੀਂ ਉੱਥੋਂ ਵੀ ਗੰਢਾ ਚੱਕ ਲਿਆਵਾਂਗੇ ਉਹਦੇ। ਇਸ ਵਾਰ ਇਹ ਇੱਕ ਨਵੀਂ ਪਹਿਲ ਹੈ, ਇਹ ਅਸੀਂ ਐਗਰੀ ਜ਼ੋਨ ਪਲੱਸ ਪੁੱਸ ਬਾਇਓਫਿਊਲ ਨੇ ਮਿਲ ਕੇ ਕੀਤੀ ਹੈ ਵੀ ਕਿਤੇ ਵੀ ਪਰਾਲੀ, ਕਿ ਪਹਿਲਾਂ ਲੋਕਾਂ ਨੂੰ ਇਹ ਹੁੰਦਾ ਸੀ ਵੀ ਸ਼ਰਮਾ ਜੀ ਇੱਥੇ ਸਾਡੇ ਤਾਂ ਕੋਈ ਸਾਧਨ ਨਹੀਂ, ਹਰ ਜਗ੍ਹਾ, ਹਰ ਮਨੁੱਕੜ, ਹਰ ਵੱਟ ਤੇ ਸਾਧਨ ਪਹੁੰਚਾ ਦੇਣਾ, ਪਰੰਤੂ ਕਿਸਾਨ ਸਾਥ ਦੇਣ, ਅੱਗ ਲਾਉਣ ਦੀ ਕਾਹਲੀ ਨਾ ਕਰਨ, ਸਾਡੇ ਵੱਲੋਂ ਕੋਈ ਕਮੀ ਕਸਰ ਬਾਕੀ ਨਹੀਂ ਛੱਡੀ ਜਾਊਗੀ।
ਮੈਂ ਸ਼ਰਮਾ ਜੀ ਦੇ ਨਾਲ ਹੋਰ ਐਡ ਕਰਨਾ ਚਾਹੁੰਦਾ ਜੀ, ਜਿਨ੍ਹਾਂ ਨੇ ਐਗਰੀ ਜ਼ੋਨ ਦੀ ਮਸ਼ੀਨ ਪਿਛਲੀ ਵਾਰ ਚਲਾਈ ਹੈ, ਉਹਨਾਂ ਦੇ ਵਿੱਚੋਂ ਵੀ ਕੁਝ ਕਿਸਾਨ ਆਏ ਹੋਏ ਨੇ। ਇਸ ਤਰ੍ਹਾਂ ਦੇ ਕਿਸਾਨ ਵੀ ਨੇ ਜਿਨ੍ਹਾਂ ਨੇ ਪੱਚੀ ਪੱਚੀ ਤੋਂ ਲੈ ਕੇ ਤੀਹ ਤੀਹ ਲੱਖ ਰੁਪਏ ਦਾ ਕੰਮ ਕੀਤਾ ਢਾਈ ਤੋਂ ਤਿੰਨ ਮਹੀਨੇ ਦੇ ਵਿੱਚ। ਜੇ ਤੁਸੀਂ ਚਾਹੋ ਤਾਂ ਉਹਨਾਂ ਦੀ ਵੀ ਇੰਟਰਵਿਊ ਕਰ ਸਕਦੇ ਹੋ। ਉਹਨਾਂ ਨੇ ਗੰਨਾ ਪੱਤੀ ਦੇ ਉੱਤੇ ਕੰਮ ਕੀਤਾ, ਪਰਾਲੀ ਦੇ ਉੱਤੇ ਕੰਮ ਕੀਤਾ।
ਜੇ ਕੋਈ ਇੱਥੇ ਹੈਗਾ ਤਾਂ ਗੱਲ ਕਰਾ ਦਿਓ, ਅਗਰ ਕੋਈ ਹੈਗਾ ਤਾਂ ਇੱਥੇ ਗੱਲ ਕਰਾ ਦਿਓ ਜੀ।
ਬੁਲਾ ਕੇ ਲਿਆਂਗਾ ਗੁਰਪ੍ਰੀਤ।
ਆਹ ਮਸ਼ੀਨ ਦੱਸ ਦਿਓ ਸਾਰੀ ਮਾੜੀ ਜਿਹੀ
ਗੁਰਪ੍ਰੀਤ, ਆ ਮਸ਼ੀਨ ਬਾਰੇ ਦੱਸ, ਮੈਂ ਬੁਲਾਉਣਾ।
ਕਿਵੇਂ ਕੰਮ ਕਰਦੀ ਹੈ ਜੀ।
ਜਿਹੜੀ ਇਹ ਮਸ਼ੀਨ ਆ, ਸਾਡੇ ਕੋਲ ਦੋ ਮਾਡਲ ਅਵੇਲੇਬਲ ਆ ਮਸ਼ੀਨ ਦੇ, ਇੱਕ ਅੱਠ ਸੌ ਚੁਰਾਸੀ ਤੇ ਇੱਕ ਨੌ ਸੌ ਚੁਰਾਸੀ। ਇਹ ਮਸ਼ੀਨ ਹੈ ਜਿਹੜੀ, ਇਹਦੀ ਪਿਕਅਪ ਬਹੁਤ ਵੱਡੀ ਆ, ਆਮ ਬੇਲਰਾਂ ਨਾਲੋਂ ਪਿਕਅਪ ਵੱਡੀ ਹੈ, ਮਾਲ ਜ਼ਿਆਦਾ ਖਿੱਚਦੀ ਹੈ ਤੇ ਇਹਦੇ ਫੋ- ਤਿੰਨ ਫੋਰਕ ਨੇ। ਤੇ ਇਸ ਤੋਂ ਇਲਾਵਾ ਪਿਸਟਨ ਆ ਜਿਹੜਾ ਹੈਵੀ ਡਿਊਟੀ ਪਿਸਟਨ ਬਣਾਇਆ ਗਿਆ, ਨੋਟਰ ਆ ਜਿਹੜਾ ਜਰਮਨ ਟੈਕਨੋਲੋਜੀ ਦਾ ਨੋਟਰ ਆ ਜਿਹੜਾ ਇਹਦੇ ਵਿੱਚ ਲਾਇਆ ਗਿਆ। ਦੋਨੇ ਮਸ਼ੀਨਾਂ, ਜਿਹੜੀ ਇਹ ਮਸ਼ੀਨ ਆ ਉਹਦੀ ਪਿਕਅਪ ਦੂਈ ਮਸ਼ੀਨ ਨਾਲੋਂ ਵੱਡੀ ਆ, ਇੱਕ ਪੁਆਇੰਟ ਨੌ ਮੀਟਰ ਦੀ ਇਹਦੀ ਪਿਕਅਪ ਆ ਤੇ ਇਹ ਕੰਮ ਆ ਜਿਹੜਾ ਆਮ ਬੇਲਰਾਂ ਨਾਲੋਂ ਜ਼ਿਆਦਾ ਕਰਦਾ ਇਹ ਬੇਲਰ। ਤੇ ਦੂਸਰਾ ਦੂਸਰਾ ਮਾਡਲ ਹੈਗਾ ਅੱਠ ਸੌ ਚੁਰਾਸੀ ਮਾਡਲ ਆ, ਇਹਦੀ ਪਿਕਅਪ ਆ ਜਿਹੜੀ ਇੱਕ ਪੁਆਇੰਟ ਸੱਤ ਮੀਟਰ ਦੀ ਆ ਤੇ ਇਹਦੇ ਵਿੱਚ ਵੀ ਜਿੰਨਾ ਵੀ ਕੋਈ ਮਟੀਰੀਅਲ, ਪਿਸਟਨ ਲਾ ਲਓ, ਨੋਟਰ ਲਾ ਲਓ, ਸਾਰਾ ਹੈਵੀ ਡਿਊਟੀ ਮਟੀਰੀਅਲ ਜਿਹੜਾ ਲਾਇਆ ਗਿਆ ਪਿਸਟਨ ਦੇ ਵਿੱਚ। ਤਿੰਨ ਫੋਰਕਾਂ ਇਹਦੇ ਵਿੱਚ ਮਟੀਰੀਅਲ ਲਿਜਾਣ ਨੂੰ ਲਾਈਆਂ ਗਈਆਂ ਨੇ ਤੇ ਦੋਨੇ ਮਾਡਲ ਐਡਵਾਂਸ ਮਾਡਲ ਨੇ, ਨਵੀਂ ਤਕਨੀਕ ਦੇ ਨੇ। ਤੇ ਇਹ ਉਹ- ਉਸੇ ਤਰ੍ਹਾਂ ਸਾਡੇ ਕੋਲ ਦੋ ਮਾਡਲ ਨੇ ਰੈਕ ਦੇ ਨੇ। ਇਹ ਰੈਕ ਆ ਜਿਹੜਾ ਮਤਲਬ ਬੇਲਰ ਤੋਂ ਪਹਿਲਾਂ ਜਿਹੜਾ ਚੱਲਦਾ, ਨੌ ਟਾਈਮ ਦਾ ਤੇ ਗਿਆਰਾਂ ਟਾਈਮ ਦਾ। ਇਹ ਲਾਈਨਾਂ ਲਾਉਣ ਦੇ ਕੰਮ ਆਉਂਦਾ, ਜਦੋਂ ਪਰਾਲੀ ਆਪਣੀ ਵਿਛੀ ਹੁੰਦੀ ਹੈ ਖੇਤ ਦੇ ਵਿੱਚ, ਉਦੋਂ ਇਹ ਮੂਹਰੇ ਲਾਈਨਾਂ ਲਾਉਂਦਾ, ਉਦੋਂ ਬਾਅਦ ਬੇਲਰ ਚੱਲਦਾ। ਇਹ ਵੀ ਆਪਣੇ ਕੋਲ ਦੋ ਮਾਡਲ ਨੇ, ਨੌ ਟਾਈਨ ਤੇ ਗਿਆਰਾਂ ਟਾਈਨ। ਉਸ ਤੋਂ ਬਾਅਦ ਆਹ ਸਪੇਅਰ ਪਾਰਟ ਆ ਜੀ। ਆਮ ਤੌਰ ਤੇ ਬੇਲਰਾਂ ਦੇ ਵਿੱਚ ਇਹ ਸਾਰੇ ਦੀ ਸਾਰੀ ਕਿੱਟ ਅਸੀਂ ਬੇਲਰ ਦੇ ਨਾਲ ਫ੍ਰੀ ਆਫ ਫ੍ਰੀ ਕਾਸਟ ਦਿੰਦੇ ਆ, ਮਤਲਬ ਫ੍ਰੀ, ਕੋਈ ਪੈਸਾ ਨਹੀਂ ਹੈਗਾ ਫਾਰਮਰ ਨੂੰ, ਇਹ ਨਾਲ ਅਸੀਂ ਫ੍ਰੀ ਆਫ ਕਾਸਟ ਦਿੰਦੇ ਆ ਜੀ ਆਹ ਸਾਰੀ ਕਿੱਟ। ਤੇ ਉਸ ਤੋਂ ਬਾਅਦ ਜਿੰਨਾ ਇਹਦਾ ਸਪੇਅਰ ਪਾਰਟ ਆ ਉਹ ਸਾਡੀ ਕੰਪਨੀ ਦੇ ਵਿੱਚ ਹੀ ਅਵੇਲੇਬਲ ਆ, ਕੋਈ ਕਿਤੋਂ ਬਾਹਰ ਲੈਣ ਦੀ ਲੋੜ ਨਹੀਂ ਔਰ ਰੀ- ਬਹੁਤ ਘੱਟ ਕਾਸਟ ਤੇ ਅਸੀਂ ਇਹਦਾ ਜਿੰਨ- ਜਿੰਨਾ ਵੀ ਸਪੇਅਰ ਪਾਰਟ ਆ ਉਹ ਦੇ ਦਿੰਦੇ ਆ। ਧੰਨਵਾਦ।
ਇਹ ਦੇਖ ਰਹੇ ਹੋ ਜੀ ਮਸ਼ੀਨਾਂ ਤੁਸੀਂ,
ਫਾਰਮਰ ਜਿਨ੍ਹਾਂ ਨੇ ਪਿਛਲੀ ਵਾਰੀ।
ਇਹ ਕਿਸਾਨ ਜਿਨ੍ਹਾਂ ਨੇ ਪਿਛਲੀ ਵਾਰੀ।
ਨਾਮ ਬੋਲ ਦਿਓ, ਪਿੰਡ ਬੋਲ ਦਿਓ।
ਮੈਂ ਰਮਨੀਕ ਸਿੰਘ ਹੁਸ਼ਿਆਰਪੁਰ ਤੋਂ ਜੀ। ਮੈਂ ਪਿਛਲੇ ਸਾਲ ਐਗਰੀਜ਼ੋਨ ਦਾ ਅੱਠ ਸੌ ਚੁਰਾਸੀ ਮਾਡਲ ਲਿਆ ਸੀ। ਜੋ ਕੰਪਨੀ ਨੇ ਕਿਹਾ ਸੀ ਉਹ ਤੋਂ ਵੀ ਵੱਧ ਕੇ ਸਰਵਿਸ ਦਿੱਤੀ, ਬਹੁਤ ਵਧੀਆ, ਕਿਉਂਕਿ ਪਹਿਲਾ ਸਾਲ ਸੀ ਅਤੇ ਪਹਿਲੇ ਸਾਲ 'ਚ ਸਾਨੂੰ ਬਹੁਤ ਮੁਸ਼ਕਿਲਾਂ ਆਉਣ ਆਈਆਂ, ਪਰ ਇਹਨਾਂ ਨੇ ਸਾਥ ਇੰਨਾ ਜ਼ਿਆਦਾ ਦਿੱਤਾ ਕਿ ਸਾਨੂੰ ਮੁਸ਼ਕਿਲਾਂ ਵੀ ਕੁਛ ਵੀ ਨਹੀਂ ਲੱਗੀਆਂ, ਕਿਉਂਕਿ ਹੁਣ ਤਾਂ ਇਹਨਾਂ ਨੇ ਮੋਬਾਇਲ ਵੈਨ ਵੀ ਨਾਲ ਐਡ ਕਰ ਦਿੱਤੀ ਆ, ਹੁਣ ਤਾਂ ਬਿਲਕੁਲ ਹੀ ਨਹੀਂ ਕੋਈ ਵੀ ਆਊਗੀ, ਕਿਉਂਕਿ ਅੱਗੇ ਤਾਂ ਕਈ ਵਾਰੀ ਵਰਕਸ਼ਾਪ 'ਚ ਲੈ ਕੇ ਜਾਣਾ ਪੈਂਦਾ ਸੀ, ਪਰ ਹੁਣ ਮੈਨੂੰ ਲੱਗਦਾ ਹੈ ਕਿ ਖੇਤ 'ਚ ਹੀ ਸਾਡਾ ਹੱਲ ਹੋ ਜਾਇਆ ਕਰੂਗਾ, ਸਾਨੂੰ ਵਰਕਸ਼ਾਪ 'ਚ ਲੈ ਕੇ ਜਾਣ ਦੀ ਵੀ ਲੋੜ ਨਹੀਂ ਪਊਗੀ। ਅਤੇ ਬਹੁਤ ਵਧੀਆ ਇਹਨਾਂ ਦੀ ਸਰਵਿਸ ਰਹੀ ਅਤੇ ਇੱਕ ਬੋਇਲਰ ਅਸੀਂ ਇਸ ਵਾਰ ਨੌ ਸੌ ਚੁਰਾਸੀ ਇਹਨਾਂ ਦਾ ਹੋਰ ਬੁੱਕ ਕਰਾਇਆ, ਉਹ ਲਵਾਂਗੇ ਹੁਣ।
ਜਿਹੜੀ ਸਬ ਸਬਸਿਡੀ ਦਿੱਤੀ ਜਾ ਰਹੀ ਹੈ ਤੇ ਉਹ 'ਤੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਕੰਪਨੀ ਵੱਲੋਂ ਕੋਈ ਸਬਸਿਡੀ ਲੈਣ ਦੀ ਜਾਂ ਕੋਈ?
ਧੰਨਵਾਦ। ਨਹੀਂ, ਕੋਈ ਦਿੱਕਤ ਨਹੀਂ ਆ ਰਹੀ, ਲੈਣ ਦੀ ਕੋਈ ਦਿੱਕਤ ਨਹੀਂ। ਜਿੱਦਾਂ ਮਤਲਬ ਇਹਨਾਂ ਦਾ ਹੈਗਾ ਆ ਰਜਿਸਟਰ ਹੋਇਆ ਤਾਂ ਸਬਸਿਡੀ ਮਿਲ ਜਾਂਦੀ ਟਾਈਮ ਨਾਲ।
ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇਹੋ ਕਹਿਣਾ ਚਾਹਾਂਗਾ ਕਿ ਹਰ ਕੰਪਨੀ ਦਾ ਤੁਸੀਂ ਦੇਖੋ ਕਿ ਉਹਨਾਂ ਦਾ ਕੰਮ ਦੇਖੋ, ਸਰਵਿਸ ਦੇਖੋ, ਕਿਉਂਕਿ ਅਦਰ ਕੰਪਨੀਆਂ ਹੈਗੀਆਂ ਜਿਹੜੀਆਂ ਸਰਵਿਸ ਦੇ ਨਾਂ 'ਤੇ ਚੀਜ਼ ਤਾਂ ਵੇਚਦੀਆਂ ਆ, ਪਰ ਬਾਅਦ ਵਿੱਚ ਸਰਵਿਸ ਨਹੀਂ ਦੇ ਰਹੀਆਂ। ਬਹੁਤ ਦਿੱਕਤ ਆ ਰਹੀ ਆ, ਬਹੁਤ ਜ਼ਿਆਦਾ ਦਿੱਕਤ, ਕਿਉਂਕਿ ਇਹ ਇਹ ਨਹੀਂ ਆਪਾਂ ਕਹਿ ਸਕਦੇ ਕਿ ਇਕੱਲਾ ਐਗਰੀਜ਼ੋਨ ਦਾ ਵਧੀਆ ਹੋ ਸਕਦਾ ਜਾਂ ਅਦਰ ਕੰਪਨੀ ਦਾ ਵਧੀਆ ਹੋ ਸਕਦਾ।
ਦਿੱਕਤ ਬਹੁਤ ਤੁਹਾਨੂੰ ਬਹੁਤ ਬੜੀ ਦਿੱਕਤ ਆ ਰਹੀ ਹੈ।
ਮੁਸ਼ਕਲਾਂ ਹਰੇਕ ਦੇ ਵਿੱਚ ਬਹੁਤ ਆ, ਕਿਉਂਕਿ ਬਰੀਕੀ ਦਾ ਕੰਮ ਆ, ਇਹਦੇ ਵਿੱਚ ਟਾਈਮਿੰਗ ਹਿੱਲ ਗਈ, ਕੋਈ ਨਟ ਹੋ ਗਿਆ, ਕੁਛ ਨਾ ਕੁਛ ਤਾਂ ਬ੍ਰੇਕਡਾਊਨ ਆਉਂਦਾ ਹੀ ਆ। ਤਾਂ ਇਸ ਲਈ ਇਹ ਕੰਪਨੀ ਸਾਡੇ ਨਾਲ ਖੜ੍ਹੀ ਰਹੀ। ਬਹੁਤ ਧੰਨਵਾਦ ਕਰਦਾ ਇਹਨਾਂ ਦਾ ਮੈਂ ਕਿ ਹਾਂਜੀ।
ਇਹ ਇਹਨਾਂ ਨੇ ਵੀ ਚਲਾਇਆ ਬੇਲਰ, ਇਹ ਵੀ ਤੁਹਾਨੂੰ ਇਹਦੇ ਬਾਰੇ ਦੱਸ ਸਕਦੇ ਆ।
ਕਿਸਾਨ ਨੇ ਜਿਹੜੇ ਆਪਾਂ ਨੂੰ ਦੱਸਣਗੇ। ਤੁਸੀਂ ਫੜ ਲਓ, ਹੱਥ ਫੜ ਲਓ, ਕੋਈ ਗੱਲ।
ਹਾਂਜੀ, ਮੈਂ ਜੀ ਮਨਜੀਤ ਸਿੰਘ ਗੁਰਦਾਸਪੁਰ ਤੋਂ ਬੋਲਦਾ ਜੀ। ਪਿਛਲੇ ਸਾਲ ਐਗਰੀਜ਼ੋਨ ਦਾ ਬੈਲਰ ਲਿਆ ਨੌ ਸੌ ਚੁਰਾਸੀ, ਬਹੁਤ ਵਧੀਆ ਸਰਵਿਸ ਰਹੀ ਹੈ। ਪਹਿਲਾਂ ਮੈਂ ਸੋਨਾਲੀਕਾ ਦਾ ਬੁੱਕ ਕਰਵਾਇਆ ਸੀਗਾ, ਇਹ ਕੰਪਨੀ ਦਾ ਬੈਲਰ ਚੱਲਦਾ ਦੇਖ ਕੇ ਪੈਸੇ ਵਾਪਸ ਲੈ ਕੇ ਉਹਨਾਂ ਕੋਲੇ ਫਿਰ ਮੈਂ ਇਹ ਬੈਲਰ ਲਿਆ ਸੀਗਾ ਜੀ। ਬਹੁਤ ਵਧੀਆ ਚੱਲਿਆ, ਸਰਵਿਸ ਜਿਹੜੀ ਬਹੁਤ ਵਧੀਆ ਸੀਗੀ ਇਹਨਾਂ ਦੀ। ਕੁਛ ਪਹਿਲੇ ਸਾਲ ਤੁਹਾਨੂੰ ਪਤਾ ਹੀ ਹੈ ਪ੍ਰੋਬਲਮ ਆਉਂਦੀਆਂ, ਭਾਜੀ ਉਹਨਾਂ ਦੱਸਿਆ ਅੱਗੇ, ਹੁਣ ਅੱਗੇ ਸੁਧਾਰ ਬਿਲ ਹੋਰ ਕਰੀ ਜਾਂਦੇ ਨੇ, ਬਹੁਤ ਵਧੀਆ ਜੇ, ਕੋਈ ਇਹੋ ਜਿਹੀ ਗੱਲ ਨਹੀਂ ਗੀ, ਠੀਕ ਠਾਕ ਆ ਜੀ। ਆਓ ਭਾਜੀ ਤੁਸੀਂ।
ਇੱਧਰ ਹੈ ਇੱਕੋ ਗੱਲ ਹੀ ਆ, ਤੁਸੀਂ ਦੱਸ ਦਿਓ।
ਸਰ, ਕੀ ਕਹਿਣਾ ਚਾਹੋਗੇ ਤੁਸੀਂ ਇੱਥੇ ਆਏ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰਵੀਰ ਸਿੰਘ, ਪਿੰਡ ਆਲੋਵਾਲ, ਜ਼ਿਲ੍ਹਾ ਗੁਰਦਾਸਪੁਰ। ਮੈਂ ਮੈਸੀਓ ਦਾ ਬੇਲਰ ਬੁੱਕ ਕਰਵਾਇਆ ਸੀ। ਫਿਰ ਮੈਨੂੰ ਪਤਾ ਲੱਗਾ ਨਾ ਕੋਟਕਪੂਰੇ ਡੈਮੋ ਦਿੱਤੀ ਸੀ ਆਪਣੀ ਪਿਛਲੇ ਸਾਲ। ਮੈਂ ਡੈਮੋ ਤੋਂ ਔਰ ਇਹਨਾਂ ਦੇ ਐਮ ਡੀ ਸਾਹਿਬ ਦੀਆਂ ਗੱਲਾਂ ਤੋਂ ਬੜਾ ਪ੍ਰਭਾਵਿਤ ਹੋਇਆ ਅਤੇ ਮੈਂ ਫਿਰ ਉੱਥੇ ਛੱਡ ਕੇ ਕੋਟਕਪੂਰੇ ਹੀ ਐਗਰੀਜ਼ੋਨ ਦਾ ਬੇਲਰ ਲਿਆ। ਬੇਲਰ ਲਿਆ ਸੀ, ਚਲਾਇਆ ਵਾ ਜੀ। ਸਰਵਿਸ ਪੱਖੋਂ ਸਾਨੂੰ ਕੋਈ ਕਮੀ ਨਹੀਂ ਆਈ। ਜੇ ਕੋਈ ਪ੍ਰੋਬਲਮ ਆਉਂਦੀ ਸੀ, ਬੰਦਾ ਵਿਦਇਨ ਅੱਧੇ ਘੰਟੇ 'ਚ ਘੰਟੇ ਸਾਡੇ ਕੋਲ ਪਹੁੰਚ ਜਾਂਦਾ ਸੀ ਔਰ ਰਾਤ ਦਿਨ ਕਰਕੇ ਉਹਨੂੰ ਚਾਲੂ ਕਰਦਾ ਸੀ। ਹੁਣ ਮੋਬਾਈਲ ਵੈਨ ਚੱਲਣ ਨਾਲ ਜਿਹੜਾ ਸਾਨੂੰ ਦੁਕਾਨ 'ਤੇ ਜਾਣਾ ਪੈਂਦਾ, ਸਾਡੀ ਉਹ ਵੀ ਸਮੱਸਿਆ ਹੱਲ ਹੋ ਗਈ ਆ। ਕਈ ਵਾਰ ਰਾਤ ਨੂੰ ਚੀਜ਼ ਖੜ੍ਹ ਜਾਂਦੀ ਸੀ ਅਤੇ ਉਹ ਰਿਪੇਅਰ ਨਹੀਂ ਸੀ ਹੁੰਦੀ, ਹੁਣ ਇਹ ਵੀ ਰਾਤ ਰਾਤ 'ਚ ਹੀ ਰਿਪੇਅਰ ਹੋ ਕੇ ਚੱਲਿਆ ਕਰੇਗਾ ਜੀ। ਬਾਕੀ ਐਗਰੀ ਜ਼ੋਨ ਸਰਵਿਸ ਪੱਖੋਂ, ਹਰ ਪੱਖੋਂ ਬਹੁਤ ਵਧੀਆ ਵਾ। ਮੇਰਾ ਸਾਰੇ ਕਿਸਾਨ ਭਰਾਵਾਂ ਨੂੰ ਇਹ ਸੁਜੈਸਟ ਕਰਾਂਗਾ ਵੀ ਜੇ ਬੇਲਰ ਲੈਣਾ ਵਾ ਤਾਂ ਐਗਰੀ ਜ਼ੋਨ ਦਾ ਲਵੋ, ਬਹੁਤ ਵਧੀਆ ਬੇਲਰ ਹੈ। ਧੰਨਵਾਦ ਮੈਂ ਸਾਰੇ ਐਗਰੀ ਜ਼ੋਨ ਦਾ ਕਰਦਾ ਜੀ। Okay sir, thank you.